ਸਤਿ ਸ਼੍ਰੀ ਅਕਾਲ ਜੀ, Noor Varjot Talks ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਤਾਂ ਦੋਸਤੋ, ਬਠਿੰਡਾ ਜੇਕਰ ਤੁਸੀਂ ਆ ਰਹੇ ਹੋ ਤਾਂ ਬਠਿੰਡਾ ਜੇ ਇਹ ਥਾਂ ਤੇ ਨਹੀਂ ਆਏ, ਫਿਰ ਇਹਦਾ ਮਤਲਬ ਤੁਸੀਂ ਸਮਝੋ ਤੁਸੀਂ ਕਿਤੇ ਵੀ ਨਹੀਂ ਆਏ, ਕਿਉਂਕਿ ਮੈਂ ਤੁਹਾਨੂੰ ਅਜਿਹੀ ਇਤਿਹਾਸਿਕ ਥਾਂ ਤੇ ਤੁਹਾਨੂੰ ਲੈ ਕੇ ਜਾਣ ਵਾਲੀ ਜਿਹਦੀ ਹਿਸਟਰੀ ਬਹੁਤ ਹੀ ਜ਼ਿਆਦਾ ਵੱਡੀ ਹੈਗੀ, ਆਪਣੇ ਆਪ 'ਚ ਬਹੁਤ ਵੱਡਾ ਇਤਿਹਾਸ ਹੈ। ਤਾਂ ਜੇ ਤੁਸੀਂ ਬੱਸ ਸਟੈਂਡ ਬਠਿੰਡਾ ਦੇ ਪਹੁੰਚਦੇ ਹੋ ਤਾਂ ਉੱਥੋਂ 1.5 ਕਿਲੋਮੀਟਰ ਦੀ ਦੂਰੀ ਤੇ ਜੀ ਇਹ ਦਰਗਾਹ ਬਣੀ ਆ। ਹਜ਼ਰਤ ਪੀਰ ਬਾਬਾ ਹਾਜੀ ਰਤਨ ਜੀ ਦੀ ਇਹ ਦਰਗਾਹ ਹੈਗੀ ਹੈ। ਸੋ ਬਹੁਤ ਵਧੀਆ ਇੱਥੇ ਬਣੀ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੇ ਵੀ ਨੇ। ਅੱਜ ਖਾਸ ਤੌਰ ਤੇ ਵੀਰਵਾਰ ਹੈ ਤੇ ਮੈਨੂੰ ਸੁਭਾਗ ਪ੍ਰਾਪਤ ਹੋਇਆ ਇੱਥੇ ਆਉਣ ਦਾ, ਤੇ ਆਓ ਜਾਣਦੇ ਹਾਂ, ਫਿਰ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਦਰਗਾਹ ਦੇ। ਜਿਹੜੀ ਆਹ ਚੀਜ਼ ਹੈ ਨਾ, ਇਹ ਬਹੁਤ ਹੀ ਕਮਾਲ ਦੀ ਚੀਜ਼ ਹੈ। ਇਹ ਸੁਨੇਹਾ ਦਿੰਦੀ ਹੈ ਸਭ ਧਰਮਾਂ ਦੇ ਪਿਆਰ ਨੂੰ ਲੈ ਕੇ। ਜਿਵੇਂ ਇਹ ਮਸਜਿਦ ਦੀ ਕੰਧ ਸਾਂਝੀ ਹੈ, ਗੁਰਦੁਆਰੇ ਤੇ ਮਸਜਿਦ ਦੀ ਇੱਕੋ ਹੀ ਕੰਧ ਹੈਗੀ। ਸੋ ਇੱਥੇ ਨਮਾਜ਼ ਅਦਾ ਹੁੰਦੀ ਹੈ ਅੰਦਰ। ਇਹਨਾਂ ਨੇ ਨਾ ਇੱਥੇ ਇੱਕ ਆਹ ਚੀਜ਼ ਲਿਖੀ ਹੋਈ ਹੈ, ਕਹਿੰਦੇ ਵੀ ਮਸਜਿਦ ਦੇ ਵਿੱਚ ਦੁਨਿਆਵੀ ਗੱਲਾਂ ਕਰਨੀਆਂ ਸਖਤ ਮਨ੍ਹਾ ਨੇ, ਦੁਨੀਆਦਾਰੀ ਦੀਆਂ ਗੱਲਾਂ, ਵੀ ਜੇ ਤੁਸੀਂ ਆਉਣਾ ਇੱਥੇ ਤੁਸੀਂ ਨਾ ਸਿਰਫ ਰੱਬ ਨੂੰ ਧਿਆਉਣਾ ਗਾ ਤੇ ਤੁਸੀਂ ਇੱਥੇ ਫਾਲਤੂ ਕਿਸੇ ਬਾਰੇ ਗੱਲ ਨਹੀਂ ਕਰਨੀ, ਰੱਬ ਦੇ ਵਿੱਚ ਲੀਨ ਹੋਣਾ। ਸੋ ਇੱਥੇ ਨਮਾਜ਼ ਅਦਾ ਕੀਤੀ ਜਾਂਦੀ ਹੈਗੀ। ਸੋ ਅੱਜ ਵੀਰਵਾਰ ਹੈ ਤੇ ਵੀਰਵਾਰ ਤੇ ਇੱਥੇ ਰੌਣਕ ਮੇਲਾ ਖਾਸਾ ਲੱਗਿਆ ਹੁੰਦਾ, ਲੋਕ ਆਉਂਦੇ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ। ਸੋ ਖਾਸ ਤੌਰ ਤੇ ਮਸਜਿਦ ਦੇ ਵਿੱਚ ਗੂਗਾ ਮਾੜੀ ਦੇ ਲੋਕ ਆਉਂਦੇ ਨੇ। ਕਹਿੰਦੇ ਜਿਹੜੇ ਗੂਗਾ ਮਾੜੀ ਦਰਸ਼ਨ ਕਰਨ ਦੇ ਲਈ ਲੋਕ ਜਾਂਦੇ ਆ, ਉਹਨਾਂ ਦੀ ਯਾਤਰਾ ਸਫਲ ਇੱਥੇ ਆ ਕੇ ਹੁੰਦੀ ਹੈ। ਕਹਿੰਦੇ ਜੇ ਉਹ ਗੂਗਾ ਮਾੜੀ ਤੋਂ ਇੱਥੇ ਆ ਕੇ ਮੱਥਾ ਟੇਕਦੇ ਨੇਗੇ ਤੇ ਉਹ ਫਿਰ ਯਾਤਰਾ ਇਹਨਾਂ ਦੀ ਸਫਲ ਨਹੀਂ ਮੰਨੀ ਜਾਂਦੀ। ਤੁਸੀਂ ਦੇਖੋ ਕਿ ਜਿਵੇਂ ਹੁਣ ਉਹ ਆਏ ਨੇਗੇ, ਢੋਲ ਵਜਾਉਂਦੇ ਨੇਗੇ ਇੱਥੇ, ਪੂਰੇ ਜਸ਼ਨ ਦੇ ਨਾਲ ਆਉਂਦੇ ਨੇ। ਇੱਥੇ ਚਾਦਰ ਦੀ ਰਸਮ ਕੀਤੀ ਜਾਂਦੀ ਹੈ। ਅੱਜ ਤਾਂ ਵੀਰਵਾਰ ਕਰਕੇ ਖਾਸੀ ਰੌਣਕ ਹੈਗੀ ਇੱਥੇ। ਤੁਸੀਂ ਵੇਖ ਸਕਦੇ ਹੋ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਨੇਗੇ। ਸੋ ਤੁਹਾਨੂੰ ਅੱਗੇ ਹੁਣ ਮਜ਼ਾਰ ਵਾਲੀ ਸਾਈਡ ਤੇ ਲੈ ਕੇ ਚੱਲਦੇ ਆਂਗੇ, ਅੰਦਰ ਦਿਖਾਉਂਦੇ ਆ ਬਾਬਾ ਹਾਜੀ ਰਤਨ ਜੀ ਦੀ ਮਜ਼ਾਰ। ਤੁਸੀਂ ਦੇਖੋ ਵੀ ਕਿੰਨਾ ਇਕੱਠ ਆ ਅੰਦਰ, ਹਨਾ, ਵੜਨ ਦੀ ਥਾਂ ਵੀ ਹੈ ਨਹੀਂ, ਖੜਨ ਦੀ ਥਾਂ ਵੀ ਨਹੀਂ।
ਸੋ ਇਹ ਕਹਿੰਦੇ ਵੀ ਮਸਜਿਦ ਔਰਤਾਂ ਦੇ ਨਮਾਜ਼ ਪੜ੍ਹਨ ਦੇ ਲਈ ਹੈਗੀ। ਇੱਥੇ ਔਰਤਾਂ ਆ ਕੇ ਨਮਾਜ਼ ਪੜ੍ਹਦੀਆਂ ਨੇਗੀਆਂ। ਜਿਵੇਂ ਉੱਥੇ ਆਪਾਂ ਕਹੀਏ ਪਿੱਛੇ ਤਾਂ ਉੱਥੇ ਮਤਲਬ ਮੇਲਸ ਨੇਗੇ, ਜਿਹੜੀ ਮੈਂ ਤੁਹਾਨੂੰ ਪਹਿਲਾਂ ਲੋਕੇਸ਼ਨ ਦਿਖਾਈ ਸੀਗੀ, ਤਾਂ ਇੱਥੇ ਔਰਤਾਂ ਆ ਕੇ ਨਮਾਜ਼ ਕਰ ਸਕਦੀਆਂ ਨੇਗੀਆਂ। ਤੇ ਅੰਦਰ ਜਾ ਕੇ ਇਹ ਬਣਿਆ ਹੋਇਆ ਬਹੁਤ ਹੀ ਕਹਿ ਲਓ ਵੀ ਸ਼ਾਂਤੀ ਆ, ਪੋਜ਼ਿਟਿਵ ਵਾਈਬਸ ਆਉਂਦੀਆਂ ਨੇ ਜਦੋਂ ਆਪਾਂ ਇੱਥੇ ਆਉਂਦੇ ਆ ਨਾ। ਇਹ ਬਾਬਾ ਜੀ ਦੀ ਬੋਤੀ ਦੀ ਕਬਰ ਹੈ। ਲੋਕ ਆਉਂਦੇ ਆ ਇੱਥੇ ਮੱਥਾ ਟੇਕਦੇ ਆ। ਇੱਥੇ ਦੋਸਤੋ ਚਿਰਾਗ ਲਾਉਂਦੇ ਨੇ ਲੋਕ ਹਨਾ, ਤੇਲ ਪਾਉਣਾ ਆ ਕੇ। ਤੇ ਖਾਸ ਕਰਕੇ ਇੱਥੇ ਆ ਜਿਹੜਾ ਲੂਣ ਤੇ ਬੌਕਰ ਆ, ਤੁਸੀਂ ਦੇਖਦੇ ਹੋਵੋਗੇ ਵੀ ਇਹ ਕਿਉਂ ਚੜਾਇਆ ਜਾਂਦਾ। ਐਕਚੁਅਲ ਦੇ ਵਿੱਚ ਇੱਥੇ ਇਤਿਹਾਸ ਹੈਗਾ, ਜਿਵੇਂ ਕਿਸੇ ਦੇ ਮੌਕੇ ਹੁੰਦੇ ਨੇ, ਕੋਈ ਬੰਦਾ ਬਹੁਤ ਪਰੇਸ਼ਾਨ ਹੁੰਦਾ ਹੈਗਾ, ਦਵਾਈਆਂ ਤੋਂ ਆਰਾਮ ਨਹੀਂ ਆਉਂਦਾ ਨਾ, ਤਾਂ ਫਿਰ ਉਹ ਇੱਥੇ ਲੂਣ ਤੇ ਬੌਕਰ ਚੜਾ ਕੇ ਸੁੱਖ ਕੇ ਜਾਂਦੇ ਨੇਗੇ ਤੇ ਉਹਦੇ ਨਾਲ ਕਹਿੰਦੇ ਵੀ ਫਿਰ ਬਹੁਤ ਜਲਦੀ ਫਰਕ ਪੈ ਜਾਂਦਾ ਤੇ ਆਰਾਮ ਆ ਜਾਂਦਾ ਹੈਗਾ ਨਾ। ਸਾਰੇ ਧਰਮਾਂ ਦੀ ਸਾਂਝੀਵਾਲਤਾ ਦਾ ਸੁਨੇਹਾ ਦਿੰਦੀ ਇਹ ਦੀਵਾਰ ਮੈਂ ਤੁਹਾਨੂੰ ਦਿਖਾਉਣੀ ਆ ਦੋਸਤੋ। ਇਹ ਉਹ ਦੀਵਾਰ ਆ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਪਹਿਲਾਂ ਜ਼ਿਕਰ ਕੀਤਾ ਸੀਗਾ। ਇੱਥੇ ਇਹ ਦੀਵਾਰ ਗੁਰਦੁਆਰਾ ਸ਼੍ਰੀ ਹਾਜੀ ਰਤਨ ਦੇ ਨਾਲ ਜਿਹੜਾ ਲਿੰਕਡ ਆ, ਕਹਿ ਲਓ ਵੀ ਇੱਕ ਦੀਵਾਰ ਦੇ ਨਾਲ ਹੀ ਇੱਕ ਕੰਧ ਸਾਂਝੀ ਹੈਗੀ। ਦੇਖੋ ਤੁਸੀਂ, ਨਾਲ ਗੁਰਦੁਆਰਾ ਸਾਹਿਬ ਹੈ ਤੇ ਆਹ ਨਾਲ ਹੀ ਮਸਜਿਦ ਆ। ਜੇ ਤੁਸੀਂ ਇੱਧਰੋਂ ਵਿਊ ਦੇਖੋਗੇ ਗੁਰਦੁਆਰਾ ਸਾਹਿਬ ਦਾ ਵੀ ਦਿਖੂਗਾ, ਜੇ ਤੁਸੀਂ ਉੱਧਰਲੀ ਕੰਧ ਤੇ ਜਾ ਕੇ ਦੇਖਦੇ ਹੋ ਫਿਰ ਤੁਹਾਨੂੰ ਸਾਰਾ ਜਿਹੜਾ ਮਸਜਿਦ ਦੀ ਲੁੱਕ ਨਜ਼ਰ ਆ ਜਾਊਗੀ। ਆਹ ਦੇਖੋ ਵੀ ਤੁਸੀਂ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਆ। ਇਹਨਾਂ ਨੇ ਸਫਾਈ ਦਾ ਵੀ ਇੱਥੇ ਪੂਰਾ ਧਿਆਨ ਰੱਖਿਆ ਹੋਇਆ ਹੈਗਾ। ਮਤਲਬ ਤੁਸੀਂ ਦੇਖੋ ਵੀ ਕਿਤੇ ਵੀ ਤੁਹਾਨੂੰ ਇੱਥੇ ਖਲਾਰਾ ਪਿਆ ਨਹੀਂ ਦਿਖੂਗਾ। ਸੋ ਲੋਕ ਆਉਂਦੇ ਆ, ਆਰਾਮਦਾਰੀ ਨਾਲ ਮੱਥਾ ਟੇਕ ਕੇ ਇੱਥੇ ਬਹਿੰਦੇ ਆ ਤੇ ਫਿਰ ਅੱਗੇ ਦਰਸ਼ਨ ਕਰਦੇ ਨੇ। ਅੱਗੇ ਮੈਂ ਤੁਹਾਨੂੰ ਅੰਦਰ ਦਿਖਾਉਣੀ ਆ, ਕਿਉਂਕਿ ਹਜੇ ਫਿਲਹਾਲ ਤਾਂ ਖਾਸੇ ਲੋਕ ਮੱਥਾ ਟੇਕਣ ਆਏ ਹੋਏ ਨੇ, ਤਾਂ ਅੰਦਰ ਜਾਣਾ ਥੋੜਾ ਜਿਹਾ ਪੋਸੀਬਲ ਘੱਟ ਹੀ ਆ, ਪਰ ਆਪਾਂ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਮੇਰੇ ਵੀਰ ਨੇ ਇਹ ਇੱਥੇ ਦਰਸ਼ਨ ਕਰਨ ਦੇ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਕਿਵੇਂ ਆਉਣਾ ਹੋਇਆ ਤੁਹਾਡਾ ਦਰਗਾਹ 'ਚ?
ਇਹ ਜਿਹੜਾ ਅਸੀਂ ਸ਼ੁਰੂ ਤੋਂ ਸਾਡੇ ਬਜ਼ੁਰਗ ਨੇ, ਉਹਨਾਂ ਨੇ ਇਹ ਚੀਜ਼ ਨੂੰ ਸ਼ੁਰੂ ਤੋਂ ਦੇਖਦੇ ਆ ਰਹੇ ਹਾਂ ਗੁੱਗਾ ਮੇੜੀ ਜਾਣਾ ਵਾ ਤਾਂ ਇੱਥੇ ਸਲਾਮ ਕਰਕੇ ਜਾਣਾ ਪੈਂਦਾ ਵਾ, ਤਾਂ ਉਹ ਕਬੂਲ ਹੁੰਦੀ ਹੈ।
ਜੀ। ਅੱਛਾ, ਮਤਲਬ ਵੀ ਇੱਥੋਂ ਪਹਿਲਾਂ ਜਾਣ ਤੋਂ ਪਹਿਲਾਂ ਇੱਥੇ ਮੱਥਾ ਟੇਕਣਾ ਪੈਂਦਾ ਕਿ ਆਉਂਦੇ ਹੋਏ ਵੀ?
ਜਾਣ ਤੋਂ ਪਹਿਲਾਂ ਜੀ।
ਅੱਛਾ।
ਉਸ ਤੋਂ ਬਾਅਦ ਦੇ ਵਿੱਚ ਗੁੱਗਾ ਮੇੜੀ ਮੱਥਾ ਟੇਕ ਕੇ ਸਿੱਧਾ ਆਪਾਂ ਆਪਣੇ ਘਰੇ ਜਾ ਸਕਦੇ ਹਾਂ।
ਠੀਕ ਹੈ, ਉਹ ਕਹਿੰਦੇ ਵੀ ਫੇਰ ਯਾਤਰਾ ਕਬੂਲ ਹੁੰਦੀ ਹੈ ਹਨਾ।
ਹਾਂਜੀ।
ਠੀਕ ਹੈ, ਤੇ ਤੁਸੀਂ ਕਿੱਥੋਂ ਆਏ ਹੋ?
ਅਸੀਂ ਆਏ ਹਾਂ ਖੰਨੇ ਤੋਂ, ਡਿਸਟ੍ਰਿਕਟ ਲੁਧਿਆਣਾ।
ਅੱਛਾ, ਖੰਨੇ ਤੋਂ ਇੱਥੇ ਆਏ ਹੋਗੇ ਤੁਸੀਂ। ਤੇ ਕਿਵੇਂ ਹਰ ਸਾਲ ਆਉਂਦੇ ਹੋ?
ਹਾਂਜੀ ਜੀ।
ਠੀਕ ਹੈ, ਤੇ ਹੋਰ ਕਿੰਨੇ ਕੁ ਜਾਣੇ ਆਉਂਦੇ ਨੇ ਤੁਹਾਡੇ ਨਾਲ?
ਹੋਰ ਬਹੁਤ ਸੰਗਤ ਆਉਂਦੀ ਹੈ ਜੀ।
ਅੱਛਾ ਜੀ।
ਅਸੀਂ ਫੈਮਿਲੀ ਫੈਮਿਲੀ ਆਏ ਹਾਂ ਜੀ।
ਠੀਕ ਹੈ, ਤੇ ਕਿਵੇਂ ਲੱਗਦਾ ਇੱਥੇ ਆ ਕੇ?
ਇੱਥੇ ਆ ਕੇ ਸਵਰਗ ਲੱਗਦਾ ਬਾਈ ਵੀ ਕਿ ਸਾਡੀ ਸਲਾਮ ਆ ਜੋ ਵੀ ਆ, ਸਾਡੀ ਰੱਬ ਨੇ ਜੋ ਵੀ ਆ ਸਾਨੂੰ ਬਖਸ਼ਿਆ ਹੋਇਆ ਵਾ, ਬਾਬੇ ਦੀ ਕਿਰਪਾ ਨੇ।
ਜੀ, ਧੰਨਵਾਦ।
ਤਾਂ ਬਾਬਾ ਬੂਟਾ ਜੀ ਮੇਰੇ ਨਾਲ ਇਸ ਵੇਲੇ ਮੌਜੂਦ ਨੇਗੇ, ਕਾਫੀ ਸਾਲਾਂ ਤੋਂ ਇੱਥੇ ਰਹਿ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਦਰਗਾਹ ਦੇ ਇਤਿਹਾਸ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਤੁਸੀਂ?
ਬਹੁਤ ਵਧੀਆ ਜੀ, ਬਹੁਤ।
ਅੱਛਾ, ਅਸੀਂ ਆਏ ਸੀਗੇ, ਇਹ ਦਰਗਾਹ ਜੋ ਬਣੀ ਹੈਗੀ ਹੈ ਇਹਦੇ ਬਾਰੇ ਇਤਿਹਾਸ ਜਾਣਨਾ ਚਾਹੁੰਦੇ ਸੀ ਵੀ ਇਹ ਕਿੰਨੇ ਕੁ ਸਾਲ ਪੁਰਾਣੀ ਹੈ ਜੀ ਇਹ?
ਇਹ ਬਾਬਾ ਰਤਨ ਹਾਜੀ ਦੀ ਦਰਗਾਹ ਹੈ ਤਾਂ ਬਹੁਤ ਪੁਰਾਣੀ ਜੀ। ਇੱਥੇ ਨਾਲ ਗੁਰਦੁਆਰਾ ਸਾਹਿਬ ਬਹੁਤ ਇਤਿਹਾਸਕ ਹੈ। ਪੁਰਾਣੇ ਬਜ਼ੁਰਗ ਦੱਸਦੇ ਆ, ਉਦੋਂ ਕਿਤੇ ਕੰਧਾਂ ਦੀਵਾਰਾਂ ਨਹੀਂ ਹੁੰਦੀਆਂ ਸੀ ਕੋਈ ਵੀ।
ਅੱਛਾ ਜੀ।
ਜਦੋਂ ਬਾਬਾ ਰਤਨ ਹਾਜੀ ਇੱਥੇ ਬੱਚਿਆਂ ਨੂੰ ਸਿੱਖਿਆ ਵੀ ਦਿੰਦੇ ਹੁੰਦੇ ਸੀ, ਜਦੋਂ ਦਸਵੇਂ ਪਾਤਸ਼ਾਹ ਜੀ ਇੱਥੇ ਆਏ ਨੇ।
ਅੱਛਾ।
ਉਸ ਤੋਂ ਬਾਅਦ ਦਸਵਾਂ ਪਾਤਸ਼ਾਹ ਜੀ ਨੂੰ ਮਤਲਬ ਕਾਣੇ ਦੇਵ ਦਾ ਜ਼ਿਕਰ ਕੀਤਾ ਗਿਆ ਵੀ ਕਿਲੇ ਵਿੱਚ ਕਾਣਾ ਦੇਵ ਰਹਿੰਦਾ ਹੈਗਾ।
ਹੂੰ ਹੂੰ
ਬਾਬਾ ਰਤਨ ਹਾਜੀ ਜੀ ਨੇ ਵੀ ਉਹਨਾਂ ਬਾਰੇ ਦੱਸਿਆ ਜਾਣਕਾਰੀ।
ਠੀਕ ਹੈ।
ਤੇ ਫਿਰ ਦਸਵੇਂ ਪਾਤਸ਼ਾਹ ਜੀ ਨੇ ਉੱਥੇ ਕਿਲੇ ਚੋਂ ਜਿਹੜਾ ਸੀ ਦੇਵ ਕੱਢਿਆ। ਲਗਭਗ 300 ਸਾਲ ਦਾ ਬਾਬਾ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਹੈ। ਉਸ ਤੋਂ ਪਹਿਲਾਂ ਇਹ ਬਾਬਾ ਰਤਨ ਹਾਜੀ ਜੀ ਇੱਥੇ ਹੀ ਸੀਗੇ। ਇਹਨਾਂ ਦੀ ਬੋਤੀ ਮੱਕਾ ਮਦੀਨਾ, ਉਹ ਜਿਹੜੀ ਬੋਤੀ ਹੈਗੀ ਹੈ, ਇਹ ਮੱਕਾ ਮਦੀਨਾ ਤੋਂ ਹੱਜ ਕੀਤੀ ਸੀਗੀ, ਉਹ ਹੱਜ ਜਾਂਦੀ ਸੀ। ਔਰ ਹਜ਼ਰਤ ਮੁਹੰਮਦ ਜੀ ਨੇ ਬੋਤੀ ਇਹਨਾਂ ਨੂੰ ਦਿੱਤੀ ਸੀ, ਰਤਨ ਹਾਜੀ ਜੀ ਨੂੰ, ਬਾਬਾ ਜੀ ਨੂੰ।
ਅੱਛਾ ਜੀ।
ਹਾਂਜੀ, ਇਹ ਮਤਲਬ ਬਾਬਾ ਰਤਨ ਹਾਜੀ ਜੀ ਹੈ ਜਿਹੜੇ ਉੱਥੋਂ ਮੱਕੇ ਮਦੀਨੇ ਤੋਂ ਇੱਥੇ ਆਏ ਸੀ। ਹਜ਼ਰਤ ਮੁਹੰਮਦ ਜੀ ਨੇ ਆਖਿਆ ਸੀ ਵੀ ਤੁਸੀਂ ਜਾਓ, ਰਾਜਾ ਬਾਬਾ ਹਾਜੀ ਰਤਨ ਹਿੰਦ ਬੋਲਦੇ ਸੀ, ਇੱਧਰ ਹਿੰਦੁਸਤਾਨ ਦੇ ਵਿੱਚ ਆਏ ਬਾਬਾ ਰਤਨ ਹਾਜੀ ਜੀ, ਹਾਜੀ ਰਤਨ ਹਿੰਦ ਇਹਨਾਂ ਨੂੰ ਕਿਹਾ ਜਾਂਦਾ ਸੀਗਾ। ਫਿਰ ਉਹ ਉੱਥੋਂ ਬੋਤੀ ਚੱਲ ਕੇ ਇੱਥੇ ਆ ਕੇ ਬੈਠੀ ਸੀਗੀ, ਇੱਥੇ ਹੀ ਬਾਬਾ ਜੀ ਰਹਿਣ ਲੱਗ ਗਏ ਸੀਗੇ।
ਅੱਛਾ ਜੀ।
ਹਾਂ, ਇਹਦਾ ਇਹ ਫਿਲਹਾਲ ਇਹ ਇਤਿਹਾਸ ਹੈਗਾ ਜੀ।
ਅੱਛਾ ਜੀ, ਤੇ ਫਿਰ ਇੱਥੇ ਉਹ ਰਹੇ ਤੇ ਫਿਰ ਇਹ ਥਾਂ ਦਾ ਨਾਮ ਪਹਿਲਾਂ ਕੋਈ ਹੋਰ ਸੀਗਾ, ਜਿਵੇਂ ਕਹਿੰਦੇ ਕਿ ਹਾਜੀ ਰਤਨ ਇਹ ਬਾਅਦ ਦੇ ਵਿੱਚ ਬਣਿਆ ਜਿਹੜਾ ਏਰੀਆ ਸੀਗਾ ਇਹ?
ਇਹ ਏਰੀਆ ਤਾਂ ਜਿਹੜਾ ਹੈ ਰਕਬਾ ਜੱਸੀ ਪਿੰਡ ਦੇ ਵਿੱਚ ਆਉਂਦਾ ਜੀ, ਪਟਵਾਰੀ ਦੇ ਕਾਗਜ਼ਾਂ ਦੇ ਵਿੱਚ।
ਠੀਕ ਹੈ।
ਇਹ ਬਾਬਾ ਰਤਨ ਹਾਜੀ ਜੀ ਨੂੰ ਰਾਜੇ ਨੇ ਪਤਾ ਨਹੀਂ ਕਿੰਨੇ ਹਜ਼ਾਰ ਕਿੱਲੇ ਦੀ ਜ਼ਮੀਨ ਹੈਗੀ ਜਿਹੜੀ ਬਾਬਾ ਰਤਨ ਹਾਜੀ ਦੇ ਨਾਮ ਕੀਤੀ ਹੋਈ ਸੀਗੀ।
ਠੀਕ ਹੈ।
ਮਤਲਬ ਦੂਰ ਨੇੜੇ ਦੂਰ ਦੂਰ ਤੱਕ ਇਲਾਕੇ ਦੀ। ਇਹ ਬਾਬਾ ਰਤਨ ਉਦੋਂ ਕੋਈ ਆਬਾਦੀ ਨਹੀਂ ਹੁੰਦੀ ਸੀ। ਬਾਬਾ ਰਤਨ ਹਾਜੀ ਜੀ ਕੋਲੇ ਇਹ ਮਤਲਬ ਸਾਰੀ ਜ਼ਮੀਨ ਜਾਇਦਾਦ ਇਹਨਾਂ ਦੀ ਪ੍ਰਾਪਰਟੀ ਇਹਨਾਂ ਦੇ ਹੱਕ 'ਚ ਸੀ। ਹੋ ਸਕਦਾ ਉਰਦੂ ਦੇ ਰਿਕਾਰਡ, ਪੁਰਾਣੇ ਰਿਕਾਰਡਾਂ 'ਚ ਬਾਬਾ ਰਤਨ ਹਾਜੀ ਦੀ ਅੱਜ ਵੀ ਬੋਲਦੀ ਹੈ। ਅੱਜ ਇਹ ਸਾਰੀ ਜਗ੍ਹਾ ਵਕਫ ਬੋਰਡ ਦੀ ਸੀ, ਜਿਹਨੂੰ ਵਕਫ ਬੋਰਡ ਕਿਹਾ ਜਾਂਦਾ ਹੈ। ਔਰ ਕੁਝ ਕੁ ਲੋਕ ਜਿਵੇਂ ਹੁਣ ਲੀਜ ਲੂਜ ਤੇ ਆ ਜਿਹੜੇ, ਪਤਾ ਨਹੀਂ ਇਹ ਜਗ੍ਹਾ ਬਚੀ ਹੈ ਬਾਬਾ ਰਤਨ ਹਾਜੀ ਦੀ, ਜਿਹਨੂੰ ਕਿ ਮਤਲਬ ਵਰਲਡ ਦਾ ਮਤਲਬ ਹਿੰਦੂ ਧਰਮ ਦੇ ਵਿੱਚੋਂ ਜਿਹੜਾ ਹੈ ਬਾਬਾ ਰਤਨ ਹਾਜੀ ਜੀ ਇਸ ਧਰਮ ਨੂੰ ਅਪਣਾਇਆ। ਹਜ਼ਰਤ ਮੁਹੰਮਦ ਸਾਹਿਬ ਜੀ ਨੇ ਇਹਨਾਂ ਨੂੰ ਉਮਰ ਦਰਾਰ ਕੀਤੀ ਸੀ, ਜਦ ਇਹਨਾਂ ਨੂੰ ਕਿਸੇ ਟਾਈਮ ਨਦੀ ਤੋਂ ਪਾਰ ਕਰਾਇਆ ਸੀ ਹਜ਼ਰਤ ਮੁਹੰਮਦ ਜੀ ਨੂੰ ਇਹਨਾਂ ਨੇ, ਉਦੋਂ ਮਤਲਬ ਕਿ ਛੋਟੀ ਉਮਰ ਦੇ ਸੀ ਰਤਨ ਹਾਜੀ ਰਤਨ ਹਾਜੀ ਜੀ ਬਾਬਾ ਵੱਡੀ ਉਮਰ ਦੇ ਸੀਗੇ।
ਠੀਕ ਹੈ।
ਉਦੋਂ ਉਹਨਾਂ ਦੀ ਉਮਰ ਦਰਾਰ ਕੀਤੀ ਸੀਗੀ ਹਜ਼ਰਤ ਮੁਹੰਮਦ ਜੀ ਨੇ।
ਠੀਕ।
ਉਸ ਤੋਂ ਬਾਅਦ ਇਹ ਬਾਬਾ ਰਤਨ ਹਾਜੀ ਜੀ ਹਜ਼ਰਤ ਮੁਹੰਮਦ ਜੀ ਕੋਲੇ ਰਹੇ ਨੇ। ਉਸ ਤੋਂ ਬਾਅਦ ਊਠਣੀ ਲੈ ਕੇ ਇੱਥੇ ਆਏ ਨੇ। ਊਠਣੀ ਵੀ ਇੱਥੇ ਜੋਤੀ ਜੋਤ ਸਮਾਈ ਹੈ। ਬਾਬਾ ਰਤਨ ਹਾਜੀ ਜੀ ਵੀ, ਰਤਨ ਹਾਜੀ ਜੀ ਨੂੰ ਜਿਹੜੇ ਲੋਕ ਹਿੰਦੂ ਧਰਮ ਜਾਂ ਮੁਸਲਮਾਨ ਧਰਮ ਮੰਨਦੇ ਨੇ, ਮੁਸਲਮਾਨ ਧਰਮ ਕਹਿੰਦੇ ਵੀ ਸਾਡੇ ਹਜ਼ਰਤ ਮੁਹੰਮਦ ਨੂੰ ਇਹਨਾਂ ਨੇ ਮੋਢਿਆਂ ਤੇ ਉਹਨਾਂ ਦੇ ਨਾਲ ਰਹੇ ਨੇ, ਤੇ ਇਸ ਕਰਕੇ ਰਤਨ ਹਾਜੀ ਜੀ ਨੂੰ ਵੀ ਓਨਾ ਹੀ ਸਮਝਦੇ ਸੀ ਵੀ ਜਿੰਨਾ ਕਿ ਸਾਡਾ ਹਜ਼ਰਤ ਮੁਹੰਮਦ ਸਾਹਿਬ ਸੀਗਾ।
ਹਾਂ, ਮਤਲਬ ਸਿੱਖ ਧਰਮ ਦੇ ਨਾਲ ਵੀ ਇਹਦਾ ਇਤਿਹਾਸ ਜੁੜਿਆ ਹੋਇਆ ਇਸ ਮਸਜਿਦ ਦਾ, ਜਦੋਂ ਗੁਰੂ ਪਾਤਸ਼ਾਹ ਆਏ ਸੀਗੇ।
ਹਾਂ, ਹਿੰਦੂ ਧਰਮ, ਹਾਂ ਜੀ, ਹਾਂ। ਹਾਂ, ਦਸਵੇਂ ਪਾਤਸ਼ਾਹ ਜੀ।
ਤੇ ਬਹੁਤ ਵੱਡੀ ਗੱਲ ਹੈ ਦੇਖੋ ਵੀ।
ਸਾਂਝਾ ਧਰਮ ਸਮਝੋ, ਜਿਵੇਂ ਦਸਵੇਂ ਪਾਤਸ਼ਾਹੀ ਹੋਏ, ਹਜ਼ਰਤ ਮੁਹੰਮਦ ਜੀ ਨਾਲ ਰਹੇ, ਇੱਕ ਪਾਸੇ ਗੁੱਗਾ ਪੀਰ ਜੀ ਵਾਲੇ ਨੇ, ਮਤਲਬ ਸਾਰੇ ਧਰਮਾਂ ਦਾ ਇਹ ਸਾਂਝਾ ਧਰਮ ਹੈ। ਇਹਨੂੰ ਕਿ ਗਰੀਬਾਂ ਦਾ ਹੱਜ ਹੀ ਕਿਹਾ ਜਾਂਦਾ ਇੱਕ ਤਰ੍ਹਾਂ ਦਾ।
ਅੱਛਾ ਜੀ।
ਇਸ ਦਰਗਾਹ ਨੂੰ ਬਾਬੇ ਦੀ।
ਇੱਥੇ ਕਿੰਨੇ ਕੁ ਲੋਕ ਦੇਖੀਏ ਵੀ ਆਉਂਦੇ ਨੇਗੇ? ਟੂਰਿਸਟ ਪਲੇਸ ਵੀ ਹੈ, ਘੁੰਮਣ ਫਿਰਨ ਵਾਲੀ ਥਾਂ ਵੀ ਬਣ ਗਈ ਇਤਿਹਾਸਕ ਦੇ ਨਾਲ ਨਾਲ।
ਇੱਥੇ ਤਾਂ ਦੁਨੀਆ ਬੰਗਾਲ ਤੋਂ, ਬੰਬੇ ਤੋਂ, ਦਿੱਲੀ ਤੋਂ ਬਹੁਤ ਦੁਨੀਆ ਆਉਂਦੀ ਹੈ। ਪਰ ਕੁਛ ਸਰਕਾਰ ਨੇ ਵੀ ਨੀ ਧਿਆਨ ਦਿੱਤਾ, ਇੱਥੇ ਰਹਿਣ ਸਹਿਣ ਦਾ ਕੋਈ ਬਹੁਤਾ ਜ਼ਿਆਦਾ ਸਿਸਟਮ ਨਹੀਂ ਹੈ, ਇਸ ਕਰਕੇ।
ਜਿਹੜੇ ਕੋਈ ਬਾਹਰੋਂ ਆਉਂਦੇ ਨੇ, ਉਹਨਾਂ ਦੇ ਰੁਕਣ ਦੇ ਲਈ ਥਾਂ ਨਹੀਂ ਹੈਗੀ।
ਹਾਂ, ਥਾਂ ਦੀ ਕਮੀ ਹੈਗੀ। ਇਸ ਕਰਕੇ ਲੋਕ ਇੱਥੇ ਮੱਥਾ ਟੇਕ ਕੇ ਇਸ ਤੋਂ ਆਸ਼ੀਰਵਾਦ ਲੈ ਕੇ ਇਸ ਜਗ੍ਹਾ ਦਾ ਬਹੁਤ ਦੂਰੋਂ ਦੂਰੋਂ ਆਉਂਦੇ ਆ। ਮਤਲਬ ਇਹ ਇੱਕ ਹਾਜੀ ਕਿਹਾ ਜਾਂਦਾ ਬਾਬਾ ਰਤਨ ਹਾਜੀ ਜੀ ਨੂੰ।
ਅੱਛਾ, ਇੱਕ ਜੀ ਇਹ ਗੱਲ ਵੀ ਕਾਫੀ ਚਰਚਾ ਦੇ ਵਿੱਚ ਆ, ਉਹ ਕਹਿੰਦੇ ਕਿ ਜਦੋਂ ਗੁੱਗਾ ਮਾੜੀ ਜਾਂਦੇ ਆ ਤੇ ਸਭ ਤੋਂ ਪਹਿਲਾਂ ਇੱਥੇ ਆਉਣਾ ਪੈਂਦਾ, ਨਹੀਂ ਤਾਂ ਉੱਥੋਂ ਦੀ ਯਾਤਰਾ ਮਕਬੂਲ ਨਹੀਂ ਹੁੰਦੀ। ਇਹ ਗੱਲ ਕਿੰਨੀ ਕੁ ਸਹੀ ਹੈ?
ਇਹ ਬਿਲਕੁਲ 100% ਹੀ ਸਹੀ ਹੈ।
ਅੱਛਾ।
ਸਹੀ ਦਾ ਮਤਲਬ ਇਹ ਹੈ ਵੀ ਗੁੱਗਾ ਪੀਰ ਜੀ ਹੈ ਜਿਹੜੇ ਬਹੁਤ ਉੱਚ ਕਰਨੀ ਦੇ ਪੀਰ ਹੋਏ ਨੇ, ਕਿ ਉਹਨਾਂ ਪਾਵਰਫੁੱਲ ਇੰਨੇ ਸੀ, ਉਹਨਾਂ ਦਾ ਕੋਈ ਗੁਰੂ ਨਹੀਂ ਬਣਦਾ ਸੀ। ਮਤਲਬ ਲੋਕ ਕਹਿੰਦੇ ਆ ਬਾਬਾ ਗੋਰਖਨਾਥ ਦੇ ਚੇਲੇ ਬਣੇ ਨੇ, ਪਰ ਗੋਰਖਨਾਥ ਦੇ ਚੇਲੇ ਨਹੀਂ, ਬਾਬਾ ਰਤਨ ਹਾਜੀ ਜੀ ਨੂੰ ਉਹਨਾਂ ਨੇ ਉਸਤਾਦ ਜੀ ਧਾਰਿਆ।
ਅੱਛਾ ਜੀ।
ਉਹਨੇ ਬਾਬਾ ਰਤਨ ਹਾਜੀ ਜੀ ਦੇ ਮੁਰੀਦ ਹੋਏ ਨੇ ਇਹ। ਤੇ ਇਸ ਕਰਕੇ ਜਿੰਨੇ ਵੀ ਗੁੱਗੇ ਪੀਰ ਦੇ ਉੱਥੇ ਸੰਗਤਾਂ ਆਉਂਦੀਆਂ ਜਾਂਦੀਆਂ, ਹੁਣ ਭਾਦੋ ਮਹੀਨੇ 'ਚ, ਸਾਉਣ ਮਹੀਨੇ ਤੋਂ ਸੰਗਤਾਂ ਚੱਲਦੀਆਂ, ਲਗਭਗ ਜਿੰਨੀ ਕੁ ਜਨਤਾ ਨੂੰ ਜਾਂ ਸੇਵਾਦਾਰਾਂ ਨੂੰ ਪਤਾ, ਉਸ ਦਰਗਾਹ ਤੇ ਆਉਂਦੇ ਜਾਂ ਜਾਂਦੇ ਸਲਾਮ ਕਰਕੇ ਜਾਂਦੇ ਨੇ।
ਠੀਕ ਹੈ, ਮਤਲਬ ਕਾਫੀ ਜਿਵੇਂ ਕਹੀਏ ਜਦੋਂ ਪ੍ਰੋਗਰਾਮ ਹੁੰਦੇ ਨੇ ਸਾਉਣ ਭਾਦੋ ਦੇ ਵਿੱਚ ਖਾਸਾ ਹੁੰਦਾ ਇੱਥੇ।
ਬਹੁਤ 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 ਜ਼ਿਆਦਾ ਢੋਲ ਨਗਾਰੇ, ਗੁੱਗਾ ਪੀਰ, ਮਤਲਬ ਦਿਨ ਪਰ ਰਾਤ ਹੀ ਢੋਲ ਵੱਜ, ਜਿਹੜੀ ਸੰਗਤ ਗਾਂਹ ਜਾਂਦੀ ਹੈ ਲਗਭਗ ਇੱਥੇ ਬਾਬਾ ਰਤਨ ਜੀ ਦੇ ਆ ਕੇ ਹੀ ਜਾਂਦੀ ਹੈ। ਤੇ ਜਦ ਕਿ ਬਾਬਾ ਦੇ ਮੁਰੀਦ ਹੋਏ ਨੇ ਗੁੱਗਾ ਪੀਰ ਜੀ, ਉਦੋਂ ਵੀ ਬਾਬਾ ਰਤਨ ਹਾਜੀ ਜੀ ਫੌਤ ਹੋ ਚੁੱਕੇ ਸਨ। ਇੱਥੇ ਫਿਰ ਉਹਨਾਂ ਨੂੰ ਆਵਾਜ਼ ਆਈ ਸੀ ਕੁਛ ਐਸੀ। ਹਾਂ, ਗੁਰਧਾਰਨਾ ਨੇ ਬਾਅਦ ਦੇ ਵਿੱਚ ਕੀਤੀ ਹੋਈ ਹੈ। ਇਹਨਾਂ ਨੂੰ ਵੈਸੇ ਮਿਲ ਗਏ ਸੀ ਕਿਸੇ ਹੋਰ ਥਾਂ ਤੇ ਵੀ, ਕਿਸੇ ਹੋਰ ਰੂਪ 'ਚ ਮਿਲੇ ਸੀ। ਫਿਰ ਵੀ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਉਸਤਾਦ ਜੀ ਧਾਰਿਆ ਗੁੱਗਾ ਪੀਰ ਨੇ। ਇਸ ਕਰਕੇ ਗੁੱਗਾ ਪੀਰ ਵਾਲੇ ਬਹੁਤ ਮੰਨਦੇ ਨੇ, ਸਾਰੇ ਧਰਮਾਂ ਦੇ ਮੰਨਦੇ ਨੇ।
ਠੀਕ ਹੈ।
ਲਗਭਗ ਧਰਮ ਸਾਰੇ ਇੱਕ ਹੀ ਹੁੰਦੇ ਆ। ਦੇਖੋ ਨਾਲ ਗੁਰਦੁਆਰਾ ਸਾਹਿਬ ਇਤਿਹਾਸਕ ਆ, ਦਸਵੇਂ ਪਾਤਸ਼ਾਹ ਜੀ ਆਏ ਨੇ ਇੱਥੇ। ਇਹ ਬਾਬਾ ਨਾਂ ਰਤਨ ਹਾਜੀ ਦਾ, ਰਤਨ ਹਾਜੀ ਦਾ ਮਹੱਲਾ ਨਾਮ ਵਰਤਿਆ ਜਾਂਦਾ ਸਾਰਾ।
ਇਹ ਮਹੱਲੇ ਦੇ ਤੌਰ ਤੇ ਤਬਦੀਲ ਹੋ ਗਈ ਹੈ।
ਹਾਂ, ਮਹੱਲੇ ਜਗ੍ਹਾ ਤਬਦੀਲ ਹੋ ਗਈ।
ਠੀਕ ਹੈ ਜੀ, ਠੀਕ ਹੈ।
ਬਾਬਾ ਜੀ, ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਮੇਰਾ ਤਾਂ ਜੀ ਜਨਮ ਹੀ ਇਸ ਮਹੱਲੇ ਦਾ ਹੈਗਾ। ਮਤਲਬ 55 ਸਾਲ ਤੋਂ ਉਮਰ ਮੇਰੀ ਉੱਤੇ ਹੋ ਗਈ। ਮੇਰੀ ਦਾਦੀ ਦੀ ਉਮਰ ਲਗਭਗ 100 ਸਾਲ ਸੀ। 47 ਤੋਂ ਪਹਿਲਾਂ ਦੇ ਇਸ ਮਹੱਲੇ 'ਚ ਜਦੋਂ ਕੋਈ ਆਬਾਦੀ ਨਹੀਂ ਹੁੰਦੀ ਸੀ, ਉਦੋਂ ਦੀ ਰਹਿ ਰਹੇ ਹਾਂ।
ਅੱਛਾ ਜੀ।
ਮਤਲਬ ਸੰਗਤਾਂ ਤਾਂ ਉਦੋਂ ਤੋਂ ਵੀ ਇੱਥੇ ਆ ਰਹੀਆਂ ਸਾਡੇ ਬਚਪਨ ਤੋਂ ਹੀ।
ਹੂੰ ਹੂੰ
ਈਦ ਬਕਰੀਦ ਦੇ ਮੇਲੇ ਵੀ ਇੱਥੇ ਬਹੁਤ ਵੱਡੇ ਲੱਗਦੇ ਸੀਗੇ, ਕਿਉਂਕਿ ਬਾਬਾ ਰਤਨ ਹਾਜੀ ਨੂੰ ਜਿੰਨੇ ਵੀ ਫਕੀਰ ਹੋਏ ਆ, ਮੁਸਲਮਾਨ ਫਕੀਰ ਬੜੇ ਬੜੇ, ਜਿਵੇਂ ਜਿੰਦੇ ਸ਼ਾਹ ਮਦਾਰ ਮੱਖਣਪੁਰ ਸ਼ਰੀਫ ਤੋਂ ਆ, ਉਹ ਵੀ ਇੱਥੇ ਚਿੱਲਾ ਕਰਕੇ ਗਏ ਨੇ, ਚਿੱਲੇ ਕਰਕੇ ਗਏ ਆ।
ਠੀਕ ਹੈ। ਹਾਂ।
ਉਹ ਨਾਲ ਚਾਂਦ ਸ਼ਾਹ ਵਾਲੀ ਜੀ ਜਗ੍ਹਾ ਜਿਹਦਾ ਮੈਂ ਸੇਵਾਦਾਰ ਆ ਕਾਫੀ ਸਮੇਂ ਤੋਂ, 25 ਸਾਲ ਦੇ ਲਗਭਗ 24 ਦੇ ਹੋ ਗਏ।
ਜੀ।
ਉਹ ਜਗ੍ਹਾ ਦੀ ਅਸੀਂ ਦੇਖ ਰੇਖ ਕਰਨੇ। ਮੇਰੇ ਨਾਲ ਸ਼ਰਮਾ ਰਜੇਸ਼ ਕੁਮਾਰ ਸ਼ਰਮਾ ਜੀ ਹੈ, ਮੈਂ, ਸਾਡੀ ਕਮੇਟੀ ਬਣੀ ਹੋਈ ਹੈ।
ਜੀ।
ਉਹ ਦਰਬਾਰ ਵੀ ਬੜਾ ਵਧੀਆ ਬਣਿਆ ਹੋਇਆ ਨਾਲ ਹੀ ਦਰਵਾਜ਼ੇ ਦੇ।
ਠੀਕ ਹੈ।
ਅਸੀਂ ਉਸ ਦੀ ਦੇਖ ਰੇਖ ਵਿੱਚ ਸਾਨੂੰ ਮਤਲਬ ਜੋ ਵੀ ਪੁਰਾਣੇ ਬਜ਼ੁਰਗ ਜਾਂ ਕੋਈ ਮੁਸਲਮਾਨ ਬਜ਼ੁਰਗ 100 ਸਾਲ ਦੇ ਸਾਨੂੰ ਗੱਲਾਂ ਕੋਈ ਦੱਸ ਕੇ ਜਾਂਦੇ ਨੇ, ਸਾਨੂੰ ਵੀ ਕੁਝ ਪਤਾ, ਕੁਝ ਸਾਨੂੰ ਇੱਥੇ ਮਹੱਲਾ ਹੋਣ ਕਰਕੇ ਸਾਨੂੰ ਸਭ ਕੁਝ ਪਤਾ ਇਸ ਜਗ੍ਹਾ ਦਾ।
ਅੱਛਾ, ਤੁਸੀਂ ਕਿੰਨੇ ਕੁ ਟਾਈਮ ਤੋਂ ਇੱਥੇ ਤੁਸੀਂ ਦੇਖ ਰਹੇ ਹੋ ਵੀ ਕਦੋਂ ਤੋਂ ਕਿੰਨਾ ਇਹਦੇ ਵਿੱਚ ਬਦਲਾਅ ਹੋਇਆ ਮਸੀਤ, ਜਿਵੇਂ ਆਪਾਂ ਤੁਸੀਂ ਦੇਖੀ ਹੈ?
ਬਦਲਾਅ ਤੋਂ ਪਹਿਲਾਂ ਇਹ ਬਹੁਤ ਨੀਵਾਂ ਹੁੰਦਾ ਸੀ। ਜਿੰਨਾ ਦਰਬਾਰ ਬਾਬੇ ਦਾ ਨੀਵਾਂ ਹੈ, ਥੱਲੇ ਵਾਲਾ ਬਾਬਾ ਰਤਨ ਹਾਜੀ ਦਾ ਇੰਨਾ ਹੀ ਨੀਵਾਂ ਸੀ। ਮਤਲਬ ਆਹ ਜਗ੍ਹਾ ਸੀ ਜਿਹੜੀ ਬੋਤੀ ਵਾਲੀ, ਥੋੜੀ ਜਿਹੀ ਉੱਚੀ ਜਗ੍ਹਾ ਸੀਗੀ ਇਹ। ਤੇ ਸਾਹਮਣੇ ਜਿਹੜੇ ਉਹ ਢਾਹ ਕੇ ਜਿਹੜਾ ਹੈ ਵਕਫ ਬੋਰਡ ਦਫ਼ਤਰ ਦੁਬਾਰੇ ਬਣਾਇਆ ਗਿਆ, ਲਗਭਗ ਇੱਥੇ ਹੀ ਸੀਗਾ ਜਦ ਤੋਂ ਹੈ।
ਇੱਕ ਮੈਂ ਇਹ ਚੀਜ਼ ਜ਼ਰੂਰ ਨੋਟ ਕੀਤੀ, ਤੁਸੀਂ ਇਸ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਜਿਵੇਂ ਇੱਧਰ ਆਪਾਂ ਜਾਂਦੇ ਹਾਂ ਤਾਂ ਬਹੁਤ ਡੂੰਘਾਈ ਦੇ ਵਿੱਚ ਹੈ, ਜਿਵੇਂ ਹਨਾ ਬਾਬਾ ਜੀ ਦੇ ਦਰਸ਼ਨ ਕਰਦੇ ਹਾਂ ਤੇ ਉਹ ਝੁੱਕ ਕੇ ਹੀ ਜਾਣਾ ਪੈਂਦਾ ਹੈ, ਹਨਾ? ਇਹਦਾ ਕੀ ਰੀਜ਼ਨ ਹੈ ਕਿ ਮਤਲਬ?
ਪਹਿਲਾਂ ਰੀਜਨ ਤੇ ਇਹ ਵੀ ਜਿੰਨੇ ਵੀ ਦਰਬਾਰ ਹੈਗੇ, ਮੁਸਲਮਾਨੀ ਹੈ ਜੋ ਵੀ ਹੈ, ਇਹ ਨੀਵਾਂ ਹੋ ਕੇ ਦਰਬਾਰ, ਨੀਵੇਂ ਦਰਬਾਰ ਸੀਗੇ।
ਅੱਛਾ।
ਤੇ ਵੈਸੇ ਤਾਂ ਉਹ ਜਗ੍ਹਾ ਹੀ ਇਹ ਨੀਵੀਂ ਸੀ, ਚੱਲ ਹੁਣ ਉੱਚੀ ਕਰਤੀ ਇਹ ਜਗ੍ਹਾ। ਪਹਿਲਾਂ ਜਗ੍ਹਾ ਹੀ ਸਾਰੀ ਨੀਵੀਂ ਸੀਗੀ। ਔਰ ਪਹਿਲਾਂ ਜਦੋਂ ਆ ਟਾਇਲ ਨਹੀਂ ਲੱਗੀ ਹੁੰਦੀ ਸੀਗੀ, ਬਾਹਰ ਦੀਵਾਰਾਂ ਤੇ ਜਿੰਨੇ ਪੀਰ ਫਕੀਰ ਇੱਥੇ ਆ ਕੇ ਗਏ ਸੀਗੇ, ਉਰਦੂ ਦੇ ਵਿੱਚ, ਸਾਨੂੰ ਤਾਂ ਅਸੀਂ ਉਰਦੂ ਜਾਣਦੇ ਨਹੀਂ ਸੀਗੇ, ਉਰਦੂ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਹੋਇਆ ਸੀ, ਫਲਾਨੀ ਫਲਾਨਾ ਪੀਰ ਆਇਆ ਇਹਨਾਂ ਕੋਲੇ, ਫਲਾਨਾ ਫਲਾਨਾ ਪੀਰ ਆਇਆ, ਚਿੱਲਾ ਕਰਕੇ ਜਾਂਦੇ ਸੀ। ਤੇ ਇਹਨਾਂ ਦੀ ਉਮਰ ਹੀ 700 ਸਾਲ ਦੇ ਲਗਭਗ ਸੀ, ਉੱਪਰ ਸੀ। ਇੰਨੀ ਉਮਰ ਦਾ ਕੋਈ ਹਰੇਕ ਫਕੀਰ ਨਹੀਂ ਹੋਇਆ ਬਾਬਾ ਰਤਨ ਜੀ, ਨਾ ਇਹਨਾਂ ਇੰਨੀ ਉਮਰ ਦਾ ਕੋਈ ਫਕੀਰ ਹੋਇਆ ਤੇ ਨਾ ਹੀ ਮਤਲਬ ਇਸ ਧਰਮ ਦਾ, ਹਿੰਦੂ ਧਰਮ ਦਾ ਕੋਈ ਸੁਭਾਵੀ ਮੁਸਲਮਾਨ ਹੋਇਆ। ਇਸ ਕਰਕੇ ਇਹਨੂੰ ਉੱਚ ਦਾ ਪੀਰ ਹੀ, ਇਹਨੂੰ ਗਰੀਬਾਂ ਦਾ ਹਾਜੀ ਕਿਹਾ ਜਾਂਦਾ ਹੈਗਾ। ਤੇ ਲੋਕਾਂ ਦੀਆਂ ਮੁਰਾਦਾਂ ਬਹੁਤ ਪੂਰੀਆਂ ਹੁੰਦੀਆਂ। ਨਾਲ ਚਾਂਦ ਸ਼ਾਹ ਵਾਲੀ ਦਰਗਾਹ, ਉਹਨਾਂ ਨੇ ਦੀ ਆਖਰੀ ਦਮ ਤੱਕ ਖਿਦਮਤ ਕੀਤੀ ਹੈ। ਇਹ ਦਰਬਾਰ ਉਹਨਾਂ ਦੀ ਖਿਦਮਤ ਦੇ ਕਰਦਿਆਂ ਕਰਦਿਆਂ ਹੀ ਬਣਿਆ ਹੋਇਆ ਹੈ। ਉਹ ਅੱਗੇ ਉਹਨਾਂ ਦੀ ਜਗ੍ਹਾ ਜਿਹਦੇ ਕਿ ਅਸੀਂ ਸੇਵਾਦਾਰ ਹਾਂ। ਮੈਂ ਬੂਟਾ ਸਿੰਘ, ਨਾਲ ਮੇਰੇ ਰਜੇਸ਼ ਸ਼ਰਮਾ ਜੀ ਹੈ ਤੇ ਸਾਡਾ ਪਿਆਰਾ ਵਤਨ ਹਾਜੀ ਰਤਨ। ਅਸੀਂ ਤਾਂ ਹਾਜੀ ਰਤਨ ਦੀ ਜੈ ਜੈਕਾਰ ਕਰਦੇ ਹਾਂ। ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਦੂਰੋਂ ਦੂਰੋਂ ਆਉਂਦੇ ਨੇ, ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ ਇੰਨੀ ਦੂਰੋਂ ਇਸ ਜਗ੍ਹਾ ਤੇ ਆਉਂਦੇ ਨੇ ਜਨਤਾ ਜੀ।
ਕਿਆ ਬਾਤ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਸਾਂਝੀ ਕਰਨ ਲਈ।